ਅਠਾਈ ਜੂਨ ਤੋਂ ਸ਼੍ਰੀ ਅਮਰਨਾਥ ਯਾਤਰਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਇਸ ਯਾਤਰਾ ਦੇ ਸ਼ੁਰੂ ਹੋਣ ਨਾਲ ਜਿੱਥੇ ਸ਼ਿਵ ਭਗਤਾਂ ਵਿੱਚ ਭਾਰੀ ਉਤਸ਼ਾਹ ਹੈ, ਉੱਥੇ ਹੀ ਸ਼ਰਧਾਲੂਆਂ ਦੇ ਜਥੇ ਆਉਣ ਤੋਂ ਪਹਿਲਾਂ ਹੀ ਭੰਡਾਰਾ ਲਗਾਉਣ ਵਾਲੀਆਂ ਸੰਸਥਾਵਾਂ ਲੰਗਰ ਦੀ ਸਮੱਗਰੀ ਲੈ ਕੇ ਰਵਾਨਾ ਵੀ ਹੋਣ ਲੱਗ ਪਈਆਂ ਹਨ। ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਤੋਂ ਵੀ ਬਾਬਾ ਬਰਫਾਨੀ ਸੇਵਾ ਦਲ ਵੱਲੋਂ ਵੀ ਨਨੂਵਾਨ ਪਹਿਲਗਾਮ ਬੇਸ ਕੈਂਪ ਵਿਖੇ ਲਗਾਏ ਜਾ ਰਹੇ ਸੋਲ੍ਹਵੇਂ ਭੰਡਾਰੇ ਲਈ ਸਮੱਗਰੀ ਦੇ ਟਰੱਕ ਰਵਾਨਾ ਕੀਤੇ ਗਏ। ਇਹ ਟਰੱਕ ਸਚਿਨ ਅਰੋੜਾ ਦੀ ਅਗਵਾਈ ਹੇਠ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਪੂਜਾ ਅਰਚਨਾ ਕਰਨ ਤੋਂ ਬਾਅਦ ਆਪਣੇ ਹੱਥੀਂ ਰਵਾਨਾ ਕੀਤੇ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਭੰਡਾਰਾ ਅਠਾਈ ਜੂਨ ਤੋਂ ਪ੍ਰਭੂ ਇੱਛਾ ਤੱਕ ਲਗਾਇਆ ਜਾਵੇਗਾ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਇਸ ਕਾਰਜ ਵਿੱਚ ਦਿੱਤੇ ਸਹਿਯੋਗ ਲਈ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਯਾਤਰਾ ਤੇ ਜਾਣ ਵਾਲੇ ਸਮੂਹ ਸ਼ਰਧਾਲੂਆਂ ਨੂੰ ਭੰਡਾਰਾ ਛਕ ਕੇ ਭਗਵਾਨ ਸ਼ਿਵ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਦੀ ਅਪੀਲ ਵੀ ਕੀਤੀ। ਇਸ ਮੌਕੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਰਜੇਸ਼ ਪਲਟਾ, ਲੋਕੇਸ਼ ਨਾਰੰਗ, ਬਿੰਟੂ ਵਾਲੀਆ, ਸੰਜੀਵ ਬੁੱਗਾ, ਵਿਪਨ ਸ਼ਰਮਾ, ਇੰਦਰਜੀਤ ਕਰਵਲ, ਰਜੇਸ਼ ਪਲਟਾ, ਪਰਮਜੀਤ ਚਾਚੋਕੀ ਤੋਂ ਇਲਾਵਾ ਹੋਰ ਸ਼ਿਵ ਭਗਤ ਵੀ ਮੌਜੂਦ ਸਨ।
ਬਾਬਾ ਬਰਫਾਨੀ ਸੇਵਾ ਦਲ ਰਜਿਸਟਰਡ ਫਗਵਾੜਾ ਵੱਲੋਂ ਅੱਜ ਸੋਲ੍ਹਵਾਂ ਵਿਸ਼ਾਲ ਭੰਡਾਰੇ ਦੇ ਲਈ ਟਰੱਕਾਂ ਨੂੰ ਸਚਿਨ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਫਗਵਾੜਾ ਤੋਂ ਰਵਾਨਾ ਕੀਤਾ ਜਾ ਰਿਹਾ। ਇਹ ਸਾਰੇ ਜਿਹੜੇ ਸੇਵਾ ਕਰਨ ਵਾਲੇ ਨੇ, ਇਹ ਨੂਨਵਾਨ ਦੇ ਵਿੱਚ ਜਿਹੜਾ ਜਿੱਥੇ ਕਿ ਬੇਸ ਕੈਂਪ ਹੈ, ਉੱਥੋਂ ਉਨੱਤੀ ਜੂਨ ਤੋਂ ਬਾਬਾ ਬਰਫਾਨੀ ਦਾ ਭੰਡਾਰਾ ਸ਼ੁਰੂ ਹੋਏਗਾ, ਜੋ ਕਿ ਅਣਗਿਣਤ ਸਮੇਂ ਲਈ ਚੱਲੇਗਾ, ਜਦੋਂ ਤੱਕ ਸਾਡੇ ਕੋਲ ਉੱਥੇ ਵਿਵਸਥਾ ਹੋਏਗੀ। ਤੇ ਮੈਂ ਸਮੂਹ ਸ਼ਹਿਰ ਵੱਲੋਂ ਸਚਿਨ ਅਰੋੜਾ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਇਸ ਭੰਡਾਰੇ ਦੇ ਆਯੋਜਨ ਲਈ ਬਹੁਤ ਬਹੁਤ ਧੰਨਵਾਦ ਕਰਦਾ।
ਸੋਲ੍ਹਵਾਂ ਵਿਸ਼ਾਲ ਭੰਡਾਰਾ ਬਾਬਾ ਬਰਫਾਨੀ ਸੇਵਾ ਦਲ ਟਰਸਟ ਵੱਲੋਂ ਅੱਜ ਪੂਜਾ ਕਰਕੇ ਇੱਥੋਂ ਸਾਰੇ ਮੈਂਬਰਾਂ ਦੇ ਨਾਲ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੋਂ ਰਵਾਨਗੀ ਕਰ ਰਹੇ ਹਾਂ ਅਸੀਂ। ਔਰ ਇਹ ਭੰਡਾਰਾ ਹਰ ਸਾਲ ਨਨਵਾਨ ਬੇਸ ਕੈਂਪ ਨਨਵਾਨ ਬੇਸ ਕੈਂਪ ਪਹਿਲਗਾਮ ਵਿੱਚ ਲਗਾਇਆ ਜਾਂਦਾ ਹੈ ਔਰ ਇਸ ਵਿੱਚ ਸਾਰਾ ਸ਼ਹਿਰ ਦਾ ਸਹਿਯੋਗ ਔਰ ਸਾਡੇ ਸਾਰੇ ਮੈਂਬਰਾਂ ਦਾ ਸਹਿਯੋਗ ਰਹਿੰਦਾ ਹੈ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਆਪਣੇ ਮੈਂਬਰਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਬਹੁਤ।
ਇਸੇ ਤਰ੍ਹਾਂ ਹੀ ਸ਼੍ਰੀ ਜਟਾਧਾਰੀ ਸੇਵਾ ਮੰਡਲ ਹਦੀਆਬਾਦ ਫਗਵਾੜਾ ਵੱਲੋਂ ਚੌਦਵਾਂ ਵਿਸ਼ਾਲ ਭੰਡਾਰਾ ਅਠਾਈ ਜੂਨ ਤੋਂ ਪ੍ਰਭੂ ਇੱਛਾ ਤੱਕ ਬਾਲਟਾਲ ਵਿਖੇ ਲਗਾਇਆ ਜਾ ਰਿਹਾ ਹੈ। ਇਸ ਭੰਡਾਰੇ ਲਈ ਰਾਸ਼ਨ ਸਮੱਗਰੀ ਦੇ ਟਰੱਕ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਤੋਂ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਨ ਉਪਰੰਤ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਵੱਲੋਂ ਰਵਾਨਾ ਕੀਤੇ ਗਏ। ਇਸ ਮੌਕੇ ਜਿੱਥੇ ਸੋਮ ਪ੍ਰਕਾਸ਼ ਕੈਂਥ ਨੇ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਜਾਣ ਵਾਲੇ ਸਮੂਹ ਸ਼ਰਧਾਲੂਆਂ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਵੀ ਸ਼ਲਾਘਾ ਕੀਤੀ।
ਜਟਾਧਾਰੀ ਸੇਵਾ ਮੰਡਲ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਯਾਤਰਾ ਲੈ ਕੇ ਜਾਂਦੇ ਨੇ। ਬਹੁਤ ਵਧੀਆ ਪ੍ਰਬੰਧ, ਬੜੀ ਲਗਨ ਦੇ ਨਾਲ ਸਾਰੇ ਲੜਕੇ ਜੁੜਦੇ ਨੇ। ਵੱਡਾ ਲੰਗਰ ਲੰਮੇ ਸਮੇਂ ਤੱਕ ਚੱਲਦਾ। ਮੇਰੀ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਇਸੇ ਤਰ੍ਹਾਂ ਇਸ ਸਮਾਜ ਦੀ ਸੇਵਾ ਕਰਦੇ ਰਹਿਣ। ਧੰਨਵਾਦ।
ਇਸ ਦੌਰਾਨ ਸੰਸਥਾ ਦੇ ਪ੍ਰਧਾਨ ਮਨੀ ਚੱਢਾ ਨੇ ਕਿਹਾ ਕਿ ਇਸ ਵਾਰ ਜਿੱਥੇ ਇਹ ਭੰਡਾਰਾ ਬਾਲਟਾਲ ਵਿਖੇ ਪ੍ਰਭੂ ਇੱਛਾ ਤੱਕ ਲਗਾਇਆ ਜਾ ਰਿਹਾ, ਉੱਥੇ ਹੀ ਉਹਨਾਂ ਦੱਸਿਆ ਕਿ ਇਸ ਵਾਰ ਉਹਨਾਂ ਨੂੰ ਕਲਾਕ ਰੂਮ ਸੇਵਾ ਨਜ਼ਦੀਕ ਹੈਲੀਪੈਡ ਮੇਨ ਗੁਫਾ ਵਿਖੇ ਜੋੜਿਆਂ ਦੀ ਸੇਵਾ ਵੀ ਮਿਲੀ ਹੈ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਜਿਸ ਕਿਸੇ ਵੀ ਸ਼ਰਧਾਲੂ ਨੇ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਜਾਣਾ ਹੋਵੇ ਤਾਂ ਉਹ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਹੀ ਜਾਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਮੌਕੇ ਸਾਬਕਾ ਮੇਅਰ ਅਰੁਣ ਖੋਸਲਾ, ਰਮਨ ਨਹਿਰਾ, ਇੰਦਰਜੀਤ ਕਰਵਲ, ਵਿਪਨ ਸ਼ਰਮਾ, ਅੰਕੁਰ ਬੇਦੀ ਤੋਂ ਇਲਾਵਾ ਹੋਰ ਸ਼ਰਧਾਲੂ ਵੀ ਮੌਜੂਦ ਸਨ।
ਸ਼੍ਰੀ ਜਟਾਧਾਰੀ ਸੇਵਾ ਮੰਡਲ ਮੇਨ ਬਾਜ਼ਾਰ ਹਦੀਆਬਾਦ ਫਗਵਾੜਾ ਵੱਲੋਂ ਚੌਦ੍ਹਵਾਂ ਵਿਸ਼ਾਲ ਭੰਡਾਰਾ ਬਾਲਟਾਲ ਵਿਖੇ ਅਠਾਈ ਜੂਨ ਤੋਂ ਸ਼ੁਰੂ ਹੋ ਰਿਹਾ ਹੈ। ਮੈਂ ਸਾਰੇ ਹੀ ਸ਼ਿਵ ਭਗਤਾਂ ਨੂੰ ਬੇਨਤੀ ਕਰਦਾ ਕਿ ਬਾਲਟਾਲ ਭੰਡਾਰੇ ਵਿਖੇ ਪਹੁੰਚ ਕੇ ਪ੍ਰਸ਼ਾਦ ਗ੍ਰਹਿਣ ਕਰਨ। ਇਸ ਦੇ ਨਾਲ ਹੀ ਜਟਾਧਾਰੀ ਸੇਵਾ ਮੰਡਲ ਫਗਵਾੜਾ ਵੱਲੋਂ ਪਵਿੱਤਰ ਗੁਫਾ ਦੇ ਉੱਤੇ ਜੋੜਾ ਘਰ ਦੀ ਸੇਵਾ, ਕਲੋਕ ਰੂਮ ਨੰਬਰ ਇੱਕ ਹੈਲੀਪੈਡ ਗੁਫਾ ਦੇ ਉੱਤੇ, ਇਹ ਵੀ ਅਸੀਂ ਪਹਿਲੀ ਵਾਰੀ ਜਿਹੜੀ ਕਲੋਕ ਰੂਮ ਦੀ ਸੇਵਾ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣਾ ਰਜਿਸਟ੍ਰੇਸ਼ਨ ਕਰਵਾ ਕੇ ਹੀ ਯਾਤਰਾ ਉੱਤੇ ਆਉਣ, ਤਾਂ ਕਿ ਰਸਤੇ ਵਿੱਚ ਕੋਈ ਵੀ ਪ੍ਰਸ਼ਾਸਨ ਵੱਲੋਂ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਸਾਰੇ ਹੀ ਸ਼ਰਧਾਲੂਆਂ ਦਾ, ਦੇਸ਼ ਭਗਤਾਂ ਦਾ, ਪੰਜਾਬ ਵਾਸੀਆਂ ਦਾ, ਫਗਵਾੜਾ ਵਾਸੀਆਂ ਦਾ, ਜਿਨ੍ਹਾਂ ਨੇ ਇਸ ਭੰਡਾਰੇ ਵਿੱਚ ਸਹਿਯੋਗ ਕੀਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ। ਬੋਲ ਸ਼ੰਕਰ ਭਗਵਾਨ ਦੀ।
ਬੜੀ ਖੁਸ਼ੀ ਵਾਲੀ ਗੱਲ ਆ ਕਿ ਭਗਵਾਨ ਭੋਲੇਨਾਥ ਦੇ ਦਰਬਾਰ ਅਮਰਨਾਥ ਵਿਖੇ ਜਟਾਧਾਰੀ ਸੇਵਾ ਮੰਡਲ ਫਗਵਾੜਾ ਵੱਲੋਂ ਸਮੂਹ ਭਗਤਾਂ ਦੇ ਸਹਿਯੋਗ ਦੇ ਨਾਲ ਚੌਦ੍ਹਵਾਂ ਵਿਸ਼ਾਲ ਭੰਡਾਰਾ ਜੋ ਫਗਵਾੜਾ ਤੋਂ ਰਿਲੀਜ਼ ਹੋਣ ਜਾ ਰਿਹਾ, ਬਾਲਟਾਲ ਵਿਖੇ ਵਿਸ਼ਾਲ ਭੰਡਾਰਾ ਲੱਗੇਗਾ। ਉਸ ਤੋਂ ਬਾਅਦ ਇਸ ਵਾਰ ਸਾਡੇ ਪ੍ਰਧਾਨ ਜੀ ਮਨੀ ਚੱਢਾ ਦੀ ਉਪਲਬਧਤਾ ਦੇ ਨਾਲ ਕੋਸ਼ਿਸ਼ਾਂ ਦੇ ਕਰਕੇ ਜਿੱਥੇ ਸਾਨੂੰ ਜੋੜਾ ਘਰ ਦੀ ਸੇਵਾ ਮਿਲੀ ਆ ਅਮਰਨਾਥ ਯਾਤਰਾ ਦੇ ਦੌਰਾਨ ਗੁਫਾ ਦੇ ਕੋਲ, ਉੱਥੇ ਇਸ ਵਾਰ ਕਲੋਕ ਰੂਮ ਦੀ ਸੇਵਾ ਵੀ ਮਿਲੀ ਆ। ਬੜੀ ਖੁਸ਼ੀ ਵਾਲੀ ਗੱਲ ਆ ਕਿ ਫਗਵਾੜੇ ਦੇ ਮੁੰਡੇ ਉੱਥੇ ਜਾ ਕੇ ਸੇਵਾ ਕਰੂਗੇ। ਸਾਰੇ ਮੈਂ ਫਗਵਾੜਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਯਾਤਰਾ ਜ਼ਰੂਰ ਕਰੋ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ।